ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਟੌਪ ਦੀ ਵੈੜ, ਤਾਜੀ ਸੂਈ ਆ, ਬੱਚਾ ਮਗਰ ਵੱਛੀ ਆ, ਦੋ ਗੱਬਣ ਨੇ ਬਈ, ਦੋਨੇ ਇਹ ਵੀ ਨਗੀਨੇ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਬੱਬੂ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ?
ਆਪਣੇ ਭਦੌੜ ਰਹਿ ਗਿਆ ਜੀ ਇੱਧਰ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
7447717317।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਜਰਸੀ ਆ?
ਹਾਂਜੀ, ਜਰਸੀ ਕ੍ਰਾਸ ਦੇ ਵਿੱਚ ਆ ਗਈ।
ਕਿਹੜਾ ਸੂਆ ਸੂਈ ਆ?
ਪਲੂਣ ਵੱਛੀ ਸੂਈ ਹੈ ਜੀ।
ਪਲੂਣ ਸੂਈ ਆ। ਥਣ ਬਾਈ ਬੜਾ ਕਮਾਲ।
ਬਹੁਤ ਚੰਗਾ ਥਣ ਲੇਵਾ ਜੀ ਲੋ।
ਆ ਲੈ, ਕੀ ਬਾਤ ਆ, ਕੱਲਾ ਕੱਲਾ ਥਣ ਮੁੱਠੀ ਵਾਲਾ।
ਗਲਾਸਾਂ ਵਰਗਾ ਥਣ ਡਾਕਟਰ, ਆਏ ਨਹੀਂ ਕੋਈ ਗੱਲ।
ਸਹੀ ਗੱਲ ਆ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਬੱਚਾ ਕੀ ਦੇਤਾ?
ਵੱਛੀ ਦਿੱਤੀ ਆ ਡਾਕਟਰ ਸਾਹਿਬ, ਬਹੁਤ ਚੰਗੀ।
ਚੰਗੀ ਹੈ ਨਾ?
ਟੀਕੇ ਦੀ ਹੈ ਜੀ।
ਬੱਚਾ ਬਈ ਵੱਛੀ ਨੂੰ ਜਾਂਦਾ ਤਾਂ ਵੱਛੀ ਦੀ ਕੁਆਲਿਟੀ ਚੈੱਕ ਕਰੋ। ਟੀਕੇ ਦੀ ਹੈ?
ਹਾਂ, ਟੀਕੇ।
ਫੇਸ ਫੂਸ ਬੜਾ ਚੰਗਾ।
ਬਾਹਲੀ ਸੋਹਣੀ, ਨਿੱਕ ਛੋਟਾ ਛੋਟਾ ਕੰਨ ਹੈ ਜੀ।
ਸਹੀ ਗੱਲ ਆ, ਛੋਟਾ ਛੋਟਾ ਕੰਨ, ਫੇਸ ਦੇਖੋ, ਕੁਆਲਿਟੀ ਬਹੁਤ ਚੰਗੀ ਆ।
ਕੁਆਲਿਟੀ ਬਹੁਤ ਚੰਗੀ।
ਥਣ ਲੇਵਾ ਬੜਾ ਚੰਗਾ ਲੈ, ਜਿਵੇਂ ਮਰਜ਼ੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ।
ਠੰਡੀ ਬਹੁਤ ਆ ਜੀ। ਮਰਜ਼ੀ ਹੱਥ ਫੇਰੀ ਜਿਵੇਂ ਪਹਿਲਣਾ ਉਵੇਂ ਆਏ ਨਹੀਂ ਵੀ ਲੱਤਾਂ ਹੀ ਮਾਰੂਗੀ।
ਹਾਂ, ਖੋਲਿਓ ਬਈ।
ਆਏ ਨਹੀਂ ਕੋਈ ਗੱਲ। ਆ ਜਾ ਪੁੱਤ।
ਰੰਗ ਰੂਪ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਚੰਗਾ ਹੈਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਕਿੰਨੇ ਬੌਲੇ ਤੇ ਹਾਜ਼ਰ ਆ?
ਡਾਕਟਰ, ਹੁਣ ਇਹ ਕੱਲ ਰਾਤ ਦੀ ਸੂਈ ਵੀ ਆ। ਤੇ ਮੰਨ ਕੇ ਚੱਲੋ ਵੀ ਅੱਜ ਇਹ ਆਪਣੇ ਕੋਲੇ ਆਈ ਹੈ ਇਹ। ਮੰਨ ਕੇ ਚੱਲੋ ਵੀ ਇਹਦੇ ਕੋਲੇ 8 ਕਿਲੋ ਬੋਲਾ ਹੁਣ, 8 9, 8 9 ਹੋਊਗਾ ਜੀ।
ਠੀਕ ਆ, 8-9 ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਆ। ਤੇ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ ਬਾਈ, ਜਿਵੇਂ ਨਾ ਮਿਣ ਕੇ ਨਹੀਂ ਇੱਕੋ ਜਿਹਾ ਸਾਈਜ਼ ਲਾਇਆ, ਉਵੇਂ ਥਣ ਲੇਵਾ ਬਾਈ, ਕਮਾਲ ਦਾ ਅਡਰ ਆ, ਸੋਹਣਾ ਅਡਰ ਕਰਮਾਂ ਵਾਲੀ ਦਾ।
ਹਾਂ ਵੀਰੇ। ਆਏ ਨਹੀਂ ਕੋਈ ਗੱਲ ਵੀ ਮਗਰ ਮੂਹਰੇ ਕੋਈ ਕਾਣ ਮੀਣ ਹੋਊ, ਭੋਰਾ ਵੀ ਨਹੀਂ। ਐਵੇਂ ਨਹੀਂ ਕੋਈ ਗੱਲ ਨਹੀਂ, ਓਨਾ ਹੀ ਮੂਹਰੇ ਓਨਾ ਹੀ ਪਿੱਛੇ ਆ।
ਓਨਾ ਹੀ ਪਿੱਛੇ ਆ।
ਦਰਮਿਆਨੀ ਹਾਈਟ ਆ, ਨਾ ਬਾਹਲੀ ਵੱਡੀ ਨਾ ਬਾਹਲੀ ਛੋਟੀ। ਕਈ ਭਰਾ ਕਹਿੰਦੇ ਆ ਵੀਡੀਓ ਤੇ ਵੱਡੀ ਲੱਗੀ, ਛੋਟੀ ਲੱਗੀ। ਮੇਰੇ ਵੀਰ ਹੁਣ ਦੇਖ ਲੈਣ। ਉਹੋ ਜੀ ਗੱਲ ਨਾ ਹੋਈ ਹੈ, ਨਾ ਕਰਨੀ ਆਪਾਂ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਡਾਕਟਰ ਸਾਹਿਬ, ਬਸ ਇਹਦਾ 55 ਨਹੀਂ ਮੰਗਣਾ, ਕੋਈ 52 ਨਹੀਂ। ਇਹ 48,000 ਦੀ ਦੇ ਦੇਣੀ ਹੈ ਜੀ।
ਮੁੱਲ ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 50 ਕਰਾ ਲਓ, ਬਾਹਰ ਕਰਾ ਲਓ, 48,000 ਦੀ ਵੈੜ ਦੇ।
ਹਾਂ ਡਾਕਟਰ, ਵੀਰ ਬਣ ਕੇ ਕੋਈ ਵੀ ਬੰਦਾ ਫੋਨ ਲਾਉਂਦਾ ਹਨਾ, ਇਹ ਚੋਂ ਮਾਣ ਤਾਣ ਹੀ ਹੋਣਾ।
ਓਕੇ।
ਹਾਂ, ਆ ਜਾ ਪੁੱਤ, ਆ ਜਾ।
ਠੀਕ ਆ, ਬਾਕੀ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੈੜ, ਸੁਨੱਖੀ ਆ, ਅਡਰ ਉਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕਿਆ ਲੇਵਾ ਬੜਾ।
ਲੱਗਦਾ ਹੀ ਨਹੀਂ ਡਾਕਟਰ ਇਹ ਜਿਹਾ ਥਣ ਲੇਵਾ ਤਾਂ। ਪਲੂਣ ਵੱਛੀ ਨੂੰ ਨਹੀਂ ਲੱਗਦਾ ਇਹ ਥਣ ਲੇਵਾ ਤਾਂ।
ਸਹੀ ਗੱਲ ਹੈ।
ਆਏ ਨਹੀਂ ਕੋਈ ਗੱਲ।
ਠੰਡੀ ਠੰਡੀ ਫੁੱਲ ਆ।
ਮੈਂ ਕਿਹਾ ਫਿਟਿੰਗ ਵਾਲਾ ਲੇਵਾ, ਨਾ ਇਹ ਖਰਾਬ ਹੋਵੇ।
ਸਹੀ ਗੱਲ।
ਤੇ ਭਾਵੇਂ ਪੰਜ ਸੂਏ ਚੋ, ਸੱਤ ਸੂਏ ਚੋ, ਭਾਵੇਂ 10 ਸੂਏ ਚੋ ਲਓ ਜੀ।
ਸਹੀ ਗੱਲ।
ਇਹਨੇ ਐ ਹੈ ਤਾਂ ਹੈ ਨਹੀਂ ਵੀ ਖਰਾਬ ਹੋ ਜਾਣਾ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਸਰਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਦਿਨ ਤਾਂ ਮਾਲਕ ਦੇ ਦੱਸਣ ਦਾ ਦੋ ਤਿੰਨ ਰਹਿੰਦੇ ਆ ਜੀ। ਇਹ ਕਰਮ ਵਾਲਿਆਂ ਦਾ ਪਤਾ ਨਹੀਂ, ਸੂੰਦੀਆਂ ਸੂੰਦੀਆਂ ਲੇਵਾ ਕਰ ਲੈਂਦੇ।
ਸਹੀ ਗੱਲ ਆ ਬਾਈ। ਅਡਰ ਕਮਾਲ ਦਾ ਹੈ। ਢਿੱਲਾਂ ਢੁੱਲਾਂ ਬਹੁਤ ਪਈਆਂ, ਅਡਰ ਸੋਹਣਾ ਤਿਆਰ ਕਰਦੀ ਨੇ, ਕੱਚੀ ਕੱਚੀ ਆ ਹਜੇ।
ਕੱਚੀ ਕੱਚੀ ਆ ਡਾਕਟਰ, ਇਹ ਤਾਂ ਘਰੋਂ ਨਹੀਂ ਕੱਢੀ ਕਿਸੇ ਨੇ।
ਖੋਲਿਓ ਬਾਈ, ਤੋਰਿਓ।
ਜਮਾ ਬਸ ਆਪਾਂ ਤਾਂ ਘਰੋਂ ਹੀ ਲਈ ਆ ਇਹ।
ਠੀਕ ਆ।
ਆ ਜਾ ਪੁੱਤ।
ਫੇਸ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ।
ਉਹ ਵੀਰਾਂ ਦਾ ਬਾਹਲੇ ਫੋਨ ਆਉਂਦੇ ਸੀਗੇ, ਕਹਿੰਦੇ ਜਰਸੀ ਚਾਹੀਦੀਆਂ ਜਰਸੀ, ਮੈਂ ਕਿਹਾ ਚੱਲ ਅੱਜ ਜਰਸੀ ਲੈ ਲੈਂਦੇ ਹਾਂ। ਬਹੁਤ ਜ਼ਿਆਦਾ ਫੋਨ ਆਈ।
ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਕੀ ਬਾਤ ਆ। ਕਿੰਨਾ ਕੁ ਦੁੱਧ ਦੇ ਦੂਗਾ?
ਦੁੱਧ ਡਾਕਟਰ ਇਹਨੂੰ ਦੇਣਾ ਚਾਹੀਦਾ 17-18 ਕਿਲੋ, ਕੋਈ ਬਾਹਲਾ ਨਹੀਂਗਾ। ਆਰਾਮਦਾਰੀ ਨਾਲ ਦੇ ਦੂ ਨਾਲੇ।
ਠੀਕ ਆ।
ਝੋਲੀ ਵਾਲੀ ਹੈ ਜੀ।
ਸਹੀ ਗੱਲ।
ਲੋਕਾਂ ਦਾ ਤਾਂ ਕੰਮ ਹੈ ਨਹੀਂ ਐਵੇਂ 20 ਕਹਿ ਦੋ ਜਾਂ 22 ਕਹਿ ਦੋ। ਜਿੰਨਾ ਕੁ ਪਸ਼ੂ ਦਾ ਵਿੱਤ ਲੱਗਦਾ, ਜਿੰਨਾ ਮਾਲਕ ਦੱਸਦਾ, ਆਪਾਂ ਉਨਾ ਹੀ ਦੱਸ ਦਿੰਦੇ, ਵੱਧ ਘੱਟ ਨਹੀਂ ਦੱਸੀਦਾ।
ਓਕੇ ਬਾਈ, ਤੇ ਕੀ ਮੁੱਲ ਆ ਫਿਰ?
ਇਹ ਜੀ 53,000 ਦੀ ਦੇ ਦਾਂਗੇ ਡਾਕਟਰ ਸਾਹਿਬ, ਮੁੱਲ 55 ਕਰਾ ਲਓ, 60 ਕਰਾ ਲਓ, 53,000 ਦੀ ਦੇਣੀ ਹੈ ਡਾਕਟਰ ਆਪਾਂ ਇਹ।
53,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ। ਅਡਰ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਥਣ।
ਆਏ ਨਹੀਂ ਕੋਈ ਗੱਲ, ਇਹ ਤਾਂ ਘਰੋਂ ਨਹੀਂ ਕੱਢੀ ਮਾੜੀ ਜੀ। ਆਏ ਨਹੀਂ ਕੋਈ ਗੱਲ। ਰੰਗ ਰੂਪ ਦੇਖੋ, ਚਮਕ ਦਮਕ ਦੇਖ ਲਓ।
ਚਮਕ ਚਮਕ ਫੁੱਲ। ਸਹੀ ਗੱਲ ਆ।
ਕਿੰਨੀ ਜ਼ਿਆਦਾ।
ਲਾਲ ਕਲਰ ਆ, ਮੰਗ ਬਹੁਤ ਜ਼ਿਆਦਾ ਮਿਲਦਾ, ਬਹੁਤ ਘੱਟ ਆ ਬਈ ਇਹ ਕਲਰ ਹਨਾ।
ਆਏ ਨਹੀਂ ਕੋਈ ਗੱਲ ਵੀ ਕਾਹਲੀ ਨਹੀਂ, ਕੁਛ ਨਹੀਂ। ਆਰਾਮਦਾਰੀ ਨਾਲ ਤੁਰੂਗੀ, ਜਿਵੇਂ ਘਰੋਂ ਨਹੀਂ ਸੀ ਕੱਢੀ ਵੀ, ਰੱਸੇ ਦੀ ਕੋਈ ਔਲ ਖੌਲ ਨਹੀਂ ਕਰਦੀ ਭੋਰਾ ਵੀ।
ਸਹੀ ਗੱਲ। ਸਹੀ ਗੱਲ ਆ ਬਈ।
ਇਹਦਾ ਅੱਜ ਹੀ ਆਈਆਂ ਆਪਣੇ ਕੋਲੇ ਤਿੰਨੇ ਕਰਮਾਂ ਵਾਲੀਆਂ।
ਮੁੱਲ ਜਾਇਜ਼ ਆ ਬਈ, ਮਾਣ ਤਾਣ ਜ਼ਰੂਰ ਹੋ ਜਾਊ। ਕੱਚੀ ਕੱਚੀ ਆ ਬਸ ਦਿਨ ਲੈਂਦੀ ਆ।
ਮੈਂ ਕੱਚੀ ਕੱਚੀ ਆ ਜੀ, 2 ਦਿਨ ਲੈ ਲੈ, 3 ਦਿਨ ਲੈ ਲੈ, ਉਹਦਾ ਕਰਮਾਂ ਵਾਲੀਆਂ ਦਾ ਨਾ ਪਤਾ ਨਹੀਂ ਸੂਣੀਆਂ ਸੂਣਾ, ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਮੈਂ।
ਸਹੀ ਗੱਲ ਆ ਬਈ।
ਲੇਵਾ ਕਰ ਲੈਂਦੀਆਂ ਜੀ।
ਸਹੀ ਗੱਲ ਆ। ਅੱਗੇ ਭਰਾ ਨਗੀਨਾ ਟੌਪ, ਕਿਹੜਾ ਸੂਆ?
ਇਹ ਪਹਿਲਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਲਊ ਜੀ 3 ਤੋਂ 4 ਦਿਨ।
3 ਤੋਂ 4 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਮੰਨ ਕੇ ਚੱਲੋ ਜੀ ਇਹਨੂੰ ਦੇਣਾ ਚਾਹੀਦਾ 17-18 ਕਿਲੋ। ਪਲੂਣ ਵੱਛੀ ਆ, ਥਣ ਦੇਖੋ ਕਿੰਨਾ ਚੰਗਾ ਲੱਗਿਆ, ਫਿਟਿੰਗ ਵਾਲਾ ਲੇਵਾ ਦੇਖੋ।
ਕਿਆ ਬਾਤ। ਫਿਟਿੰਗ ਵਾਲਾ ਲੇਵਲ ਹੈ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਖੋਲੋ ਬਾਈ, ਤੋੜ ਕੇ ਦਿਖਾਓ।
ਬਰੂਡ ਦੀ ਹੈ ਜੀ ਇਹ।
ਬਰੂਟ ਦੀ ਆ?
ਹਾਂ, ਬਰੂਡ ਦੀ ਹੈ ਜੀ ਇਹ ਆਪ।
ਓਕੇ ਬਾਈ, ਚੰਗੇ ਸੀਮਨ ਦੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ।
ਮਾਲਕਾਂ ਦਾ ਟੀਕਾ ਚੰਗਾ ਭਰਾਇਆ ਦੱਸਿਆ, ਐ ਨਹੀਂ ਦੱਸਿਆ ਜੀ ਕਿਹੜਾ ਭਰਾਇਆ ਕਿਹੜਾ ਨਹੀਂ, ਇਹਦੇ ਆਪ ਦੇ ਜਿਹੜਾ ਲੱਗਿਆ ਵਾ ਟੀਕਾ।
ਠੀਕ ਹੈ ਜੀ।
ਹਾਂ, ਲਓ ਜੀ, ਇਹਦਾ ਫੇਸ ਚੈੱਕ ਕਰਾ ਦਿਓ।
ਫੇਸ ਬੜਾ ਚੰਗਾ ਨਾ।
ਹਾਂ, ਵੈੜੀ ਬਹੁਤ ਬਰੀਕੀ ਵਾਲੀ ਡਾਕਟਰ, ਐ ਨਹੀਂ ਕੋਈ ਗੱਲ ਵੀ ਬਰੀਕ ਨਹੀਂ ਹੋਊਗੀ। ਕਈ ਵਿੱਚ ਭਰਾ ਕਹਿੰਦੇ ਲਿੱਸੀ ਆ, ਬਾਈ ਜੀ ਜਿਹੜੀ ਦੁੱਧ ਵਾਲੀ ਆ ਉਹ ਰਾਜੀ ਕਦੇ ਹੁੰਦੀ ਨਹੀਂ।
ਸਹੀ ਗੱਲ। ਸਹੀ ਗੱਲ ਆ ਬਾਈ।
ਰਾਜੀ ਗਾਂ ਦੁੱਧ ਨਾ ਦਊਗੀ।
ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਾਈ। ਉਹਦੇ ਨਾਲ ਅਡਰ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰਨਾ। ਤੋਰਾ ਦੇਖੋ ਬੈੜ ਦਾ, ਤੋਰਾ ਬਹੁਤ ਚੰਗਾ ਯਾਰ ਬੈੜ ਦਾ।
ਤੋਰਾ ਤਾਂ ਬਹੁਤ ਚੰਗਾ, ਸਾਰੀਆਂ ਵਹਿੜਾਂ ਦੇ ਤੋਰਾ ਆਪਾਂ ਸਾਫ ਸੁਥਰਾ ਲੈਂਦੇ ਆ ਜੀ। ਆਏ ਨਹੀਂ ਕੋਈ ਗੱਲ, ਠੰਡੀ ਸੀਲ ਆ, ਭਾਵੇਂ ਰੱਸਾ ਉੱਪਰ ਸੁੱਟ ਦਿਓ, ਬੈਠੇ ਰਹੋ, ਆਏ ਨਹੀਂ ਕੋਈ ਗੱਲ।
ਲੈ। ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕੁਛ ਨਹੀਂ ਹੈ ਨਾ।
ਨਾ ਨਾ ਜੀ, ਮਿਲਕ ਵੇਨ ਦਿਖਾ ਦਿਓ ਕਿੰਨੀਆਂ ਚੰਗੀਆਂ ਦੇਖੋ, ਲੇਵੇ ਤੇ ਨਾੜਾ ਨੂੜਾ ਦੇਖੋ ਕਿੰਨੀ ਚੰਗੀ ਹੈ ਮਿਲਕ ਵੇਨ।
ਲੈ ਬਾਈ ਲੇਵਾ, ਨਾੜਾਂ ਨੂੜਾਂ ਫੁੱਲ।
ਆ ਦੇਖੋ ਨਾੜ ਸਾਰੀ ਬਹੁਤ ਸਾਰੇ ਪਾਸੇ ਪੱਖੋਂ ਚੰਗੀ ਆ ਜੀ, ਆਏ ਨਹੀਂ ਕੋਈ ਗੱਲ।
ਵੱਡੀ ਨਾੜ ਬਹੁਤ। ਠੀਕ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ। ਲੋ ਆਏ ਨਹੀਂ, ਭਾਵੇਂ ਜੱਫੀਆਂ ਪਾਈ ਜਾਓ, ਕੋਈ ਚੱਕਰ ਹੀ ਨਹੀਂ।
ਲੈ ਮੋਜ ਨਾਲ ਖੜੀ ਆ ਨਾ, ਕਹਿੰਦੀ ਕੁਛ। ਅੱਛਾ।
ਲਓ ਲਓ, ਦੂਸਰੇ ਪਾਸੇ ਦੀ ਬਹਿ ਜਾਓ, ਪਲੂਣ ਵਾਲਾ ਦਾ ਕੰਮ ਹੀ ਹੈ ਨਹੀਂ ਜੀ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਕਿਆ ਬਾਤ।
ਬਰੀਕੀ ਤਾਂ ਇੰਨੀ ਜ਼ਿਆਦਾ ਹੈ, ਦੁੱਧ ਆਏ ਨਹੀਂ ਪਤਾ 20 ਕਿਲੋ ਦੇ ਤੇ ਆਪਾਂ 18 ਦੀ ਓਟ ਲੈ ਕੇ ਦੇਣੀ।
ਓਕੇ ਬਾਈ, ਤੇ ਕੀ ਮੁੱਲ ਆ ਭਰਾ ਇਹਦਾ?
ਹਾਂਜੀ ਡਾਕਟਰ, ਇਹ ਵੀ ਬਸ 53,000 ਦੀ ਇਹ ਦੇ ਦਿਆਂਗੇ ਜੀ।
ਮਾਨਤਾਨ ਹੋ ਜੀ।
ਮੈਂ ਮਾਨਤਾ ਨਹੀਂ ਹੋਣਾ ਜੀ ਇਹਨਾਂ ਚੋਂ। ਕਈ ਭਰਾ ਕਹਿੰਦੇ ਮੁੱਲ ਹੀ 53 ਮੰਗਿਆ, ਉਹ ਫਿਰ ਆਪਾਂ ਜਾਇਜ਼ ਹੀ ਹੁੰਦਾ ਆਪਣਾ ਮੁੱਲ ਜੀ, ਨਜਾਇਜ਼ ਨਹੀਂ ਹੁੰਦਾ, ਆਪਣੇ ਮਾਲ ਉਹਦੀ ਵਿਕ ਜਾਂਦਾ।
ਸਹੀ ਗੱਲ ਆ ਬਈ।
53,000 ਰੁਪਇਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ, ਮੁੱਲ ਜਾਇਜ਼ ਆ, ਤਿੰਨਾਂ ਦੀ ਬਾਈ ਨੇ ਮੁੱਲ ਜਾਇਜ਼ ਰੱਖਿਆ ਬਈ।
ਡਾਕਟਰ, ਆਪਣੇ ਮੁੱਲ ਜਾਇਜ਼ ਕਰਕੇ ਨਾ ਆਪਣਾ ਸੌਦਾ ਉਹਦੀ ਵਿਕ ਜਾਂਦਾ।
ਠੀਕ ਆ।
ਆ ਜਾ ਪੁੱਤ, ਆ ਜਾ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।